ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅਸੀਂ ਅੱਜ ਬਣਾਵਾਂਗੇ ਰਾਈਸ ਪਲਾਓ। ਤੇ ਇੱਥੇ ਜਿਹੜੇ ਆਪਾਂ 1 ਕੱਪ ਚੌਲ ਲਏ ਸੀ, ਚੌਲ ਅਸੀਂ ਬਣੇ ਹੋਏ ਲਏ ਸੀ। ਤੇ ਇੱਧਰ ਆਪਾਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਲਈਆਂ ਸੀ, ਪਿਆਜ਼, ਟਮਾਟਰ। ਤੇ ਇੱਥੇ ਲਈ ਜੀ ਆਪਾਂ ਫਲੀ, ਗਾਜਰਾਂ। ਤੇ ਇਹ ਫਲੀਆਂ ਨੂੰ ਆਪਾਂ ਤੜਕਾ ਲਾਵਾਂਗੇ। ਤੇ ਇੱਥੇ ਲਿਆ ਸੀ ਆਪਾਂ ਪਨੀਰ। ਸਭ ਤੋਂ ਪਹਿਲਾਂ ਆਪਾਂ ਪਨੀਰ ਦੇ ਉੱਪਰ ਨਮਕ ਲਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਲਾਲ ਮਿਰਚ ਨੂੰ ਮੈਰੀਨੇਟ ਕਰ ਦੇਵਾਂਗੇ ਲਾ ਕੇ। ਇਸ ਤਰ੍ਹਾਂ ਆਪਾਂ ਇਹਨੂੰ ਉੱਪਰ ਧਨੀਆ ਵੀ ਲਗਾ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਨਮਕ ਮਿਰਚ ਲਗਾ ਲਿਆ ਸੀ। ਪੈਨ ਦੇ ਉੱਪਰ ਅਸੀਂ ਘਿਓ ਪਾਤਾ ਸੀ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਨੀਰ ਨੂੰ ਫਰਾਈ ਕਰ ਲਵਾਂਗੇ। ਪਨੀਰ ਨੂੰ ਉਲਟ ਪੁਲਟ ਕਰ ਦੇਵਾਂਗੇ। ਜਿਹੜੀ ਸਾਈਡ ਪੱਕੀ ਆ, ਉਹਨੂੰ ਆਪਾਂ ਉੱਪਰ ਕਰ ਦਾਂਗੇ। ਪਨੀਰ ਨੂੰ ਅਸੀਂ ਇੰਨਾ ਹੀ ਫਰਾਈ ਕਰਨਾ ਸੀ, ਆਪਾਂ ਜ਼ਿਆਦਾ ਨਹੀਂ ਇਹਨੂੰ ਫਰਾਈ ਕਰਾਂਗੇ। ਤੇ ਹੁਣ ਅਸੀਂ ਇਹਨੂੰ ਘਿਓ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ ਤੇ ਇਸ ਤਰ੍ਹਾਂ ਦਾ ਆਪਾਂ ਫਰਾਈ ਕਰਾਂਗੇ ਪਨੀਰ। ਇਸੇ ਪੈਨ ਦੇ ਵਿੱਚ ਅਸੀਂ ਪਹਿਲੇ ਗਾਜਰਾਂ ਨੂੰ ਫਰਾਈ ਕਰ ਲਾਂਗੇ। 2 ਕੁ ਮਿੰਟ ਆਪਾਂ ਗਾਜਰਾਂ ਨੂੰ ਪਕਾ ਲਵਾਂਗੇ, ਕਿਉਂਕਿ ਗਾਜਰਾਂ ਜਿਹੜੀਆਂ ਗਰਮੀ ਦੀਆਂ ਹਾਰਡ ਹੁੰਦੀਆਂ ਆ। ਬਾਕੀ ਦੀਆਂ ਸਬਜ਼ੀਆਂ ਅਸੀਂ ਐਡ ਕਰ ਦੇਵਾਂਗੇ। 3-4 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ, ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਭੁੰਨਣਾ ਵੀ। ਸਬਜ਼ੀਆਂ ਦੇ ਵਿੱਚ ਆਪਾਂ ਕਰੰਚ ਬਣਾਵਾਂਗੇ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਨਮਕ, ਲਾਲ ਮਿਰਚ ਤੇ ਹੁਣ ਅਸੀਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਇੱਥੇ ਪਾ ਦੇਵਾਂਗੇ ਅਸੀਂ ਰਾਈਸ। ਰਾਈਸ ਪਾ ਕੇ ਮਿਕਸ ਕਰ ਦੇਵਾਂਗੇ। ਰਾਈਸ ਬਣ ਕੇ ਤਿਆਰ ਹੈ। ਤੇ ਇੱਥੇ ਲਿਆ ਜੀ ਆਪਾਂ ਖੀਰਾ, ਖੀਰੇ ਨੂੰ ਕੱਟ ਲਵਾਂਗੇ ਤੇ ਆਪਾਂ ਖੀਰੇ ਦਾ ਸਲਾਦ ਬਣਾਵਾਂਗੇ।
ਖੀਰੇ ਨੂੰ ਅਸੀਂ ਕੱਟ ਲਿਆ ਸੀ ਤੇ ਹੁਣ ਅਸੀਂ ਇੱਕ ਬੋਲ ਦੇ ਵਿੱਚ ਪਾ ਦੇਵਾਂਗੇ। ਖੀਰੇ ਵਿੱਚ ਅਸੀਂ ਦਹੀਂ ਪਾਵਾਂਗੇ, ਦਹੀਂ ਵਾਲਾ ਸਲਾਦ ਬਣਾਵਾਂਗੇ। ਉੱਪਰ ਪਾਵਾਂਗੇ ਕਾਲੀ ਮਿਰਚ, ਨਮਕ, ਸਲਾਦ ਨੂੰ ਮਿਕਸ ਕਰ ਦੇਵਾਂਗੇ। ਸਲਾਦ ਬਣ ਕੇ ਤਿਆਰ ਆ। ਤੇ ਜੇ ਇਹਦੇ ਵਿੱਚ ਆਪਾਂ ਹੋਰ ਨਮਕ ਮਿਰਚ ਤਿੱਖੀ ਕਰਨੀ ਹੋਵੇ, ਤੁਸੀਂ ਉਹ ਵੀ ਵਿੱਚ ਇਹਦੇ ਪਾ ਸਕਦੇ ਜੋ। ਤੇ ਲਓ ਜੀ, ਅਸੀਂ ਹੁਣ ਇਹਨੂੰ ਸਰਵ ਕਰ ਦਿੱਤਾ ਸੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਪਲੇਟ ਅਸੀਂ ਸਜਾ ਦਿੱਤੀ, ਤੁਸੀਂ ਦੇਖ ਸਕਦੇ ਹੋ ਜੋ ਬਹੁਤ ਵਧੀਆ ਰਾਈਸ ਪਲੋ, ਪਨੀਰ ਵਾਲੇ, ਖੀਰੇ ਵਾਲੇ, ਦਹੀਂ ਵਾਲੇ, ਤੜਕੇ ਵਾਲੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।